ਤਾਂ ਜਲੰਧਰ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਤਾਂ ਬਿਲਕੁਲ ਸਾਈਬਰ ਧੋਖਾਧੜੀ ਮਾਮਲੇ ਦੇ ਵਿੱਚ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਦਿੱਤਾ। ਉਹਨਾਂ ਕੋਲੇ ਜੋ ਜੋ ਕੁਝ ਬਰਾਮਦ ਹੋਇਆ, ਜਿਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਦਰਅਸਲ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ, ਜਿਸ ਦੇ ਆਧਾਰ ਤੇ ਪੁਲਿਸ ਨੂੰ ਇਹ ਜਾਣਕਾਰੀ ਪ੍ਰਾਪਤ ਹੁੰਦੀ ਹੈ ਕਿ ਕਿਸੇ ਨਿੱਜੀ ਹੋਟਲ ਦੇ ਵਿੱਚ ਉਹ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਨੇ, ਤਾਂ ਪੁਲਿਸ ਦੇ ਵੱਲੋਂ ਮੌਕੇ ਤੇ ਜਾ ਕੇ ਦਬੋਚ ਲਿਆ ਜਾਂਦਾ ਹੈ। ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ ਉਹਨਾਂ ਕੋਲੋਂ 24 ਲੱਖ ਰੁਪਏ ਬਰਾਮਦ ਹੋਏ ਨੇ, 43 ATM card ਬਰਾਮਦ ਹੋਏ ਨੇ, ਇੱਕ ਲੈਪਟਾਪ, 19 ਪਾਸਬੁੱਕ ਬੁੱਕ ਤੇ 14 ਮੋਬਾਈਲ ਫੋਨ ਨੇ ਜਿਹੜੇ ਪੁਲਿਸ ਦੇ ਵੱਲੋਂ ਬਰਾਮਦ ਕਰ ਲਏ ਗਏ ਨੇ। ਫਿਲਹਾਲ ਦੱਸ ਦਈਏ ਕਿ ਜੋ ਜੋ ਕੁਝ ਬਰਾਮਦ ਹੋਇਆ, ਇਸ ਨੂੰ ਸੁਣ ਕੇ ਪੁਲਿਸ ਵੀ ਇੱਕ ਵਾਰ ਹੱਕੀ ਬੱਕੀ ਰਹਿ ਗਈ ਹੈ। 24 ਲੱਖ ਰੁਪਏ ਕੈਸ਼, 19 ਪਾਸਬੁੱਕ, 43 ATM, ਜੀ ਹਾਂ, 43 ATM card, 14 mobile ਅਤੇ ਇੱਕ ਲੈਪਟਾਪ ਹੈ ਜਿਹੜਾ ਬਰਾਮਦ ਹੋਇਆ, ਤਾਂ ਕਿ ਪਤਾ ਲੱਗ ਸਕੇ ਕਿ ਕਿਹੜੇ-ਕਿਹੜੇ ਲੋਕਾਂ ਨੂੰ ਇਹਨਾਂ ਨੇ ਆਪਣਾ ਸ਼ਿਕਾਰ ਬਣਾਇਆ, ਇਹਨਾਂ ਨੇ ਆਪਣੇ ਧੋਖੇ ਦਾ ਸ਼ਿਕਾਰ ਬਣਾਇਆ। ਦੱਸ ਦਈਏ ਕਿ ਇਸ ਦੇ ਨਾਲ ਹੀ ਇਹ ਵੀ ਪਤਾ ਲਗਾਇਆ ਜਾ ਸਕੇ ਕਿ ਇਹਨਾਂ ਦਾ ਨੈਟਵਰਕ ਹੈ ਜਿਹੜਾ ਕਿੱਥੇ-ਕਿੱਥੇ ਤੱਕ ਫੈਲਿਆ ਹੋਇਆ ਹੈ।
ਕੱਲ੍ਹ ਮਿਤੀ 11/4/2025 ਨੂੰ ਮੁੱਖ ਅਫਸਰ ਥਾਣਾ ਬਾਰਾਦਰੀ ਇੰਸਪੈਕਟਰ ਕਮਲਜੀਤ ਸਿੰਘ ਤੇ ਉਹਨਾਂ ਦੀ ਪੁਲਿਸ ਪਾਰਟੀ ਨੂੰ ਇੱਕ ਗੁਪਤ ਸੂਚਨਾ ਮਿਲੀ ਸੀਗੀ ਕਿ ਇਹ ਤਿੰਨ ਵਿਅਕਤੀ ਹੈਗੇ ਨੇ, ਜਿਨ੍ਹਾਂ ਦੇ ਵਿੱਚ ਇੱਕ ਵਰੁਣ ਅੰਚਲ ਹੈਗਾ ਔਰ ਦੂਸਰਾ ਜਿਹੜਾ ਅਨਿਲ ਕੁਮਾਰ ਹੈਗਾ, ਜਿਹੜੇ ਕਿ ਜਲੰਧਰ ਦੇ ਰਹਿਣ ਵਾਲੇ ਨੇ, ਔਰ ਇੱਕ ਤੀਸਰਾ ਵਿਅਕਤੀ ਇਹਨਾਂ ਦੇ ਨਾਲ ਹੈਗਾ ਵਾ ਦਾਦੂ ਗਾਰਾ ਰਿੰਪਲ, ਜਿਹੜਾ ਕਿ ਬੇਸਿਕਲੀ ਰਾਜਕੋਟ ਗੁਜਰਾਤ ਦੇ ਰਹਿਣ ਵਾਲਾ ਹੈਗਾ। ਇਹ ਜਿਹੜੇ ਹੈਗੇ ਨੇ ਇੱਥੇ ਜਲੰਧਰ ਸ਼ਹਿਰ ਦੇ ਵਿੱਚ ਇੱਕ ਠੱਗੀ ਦਾ ਰੈਕਟ ਜਿਹੜਾ ਹੈ ਉਹ ਚਲਾ ਰਹੇ ਹੈਗੇ ਨੇ। ਜੋ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀਗੀ ਕਿ ਇਹ ਭੋਲੇ ਭਾਲੇ ਲੋਕਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਬੈਂਕ ਅਕਾਊਂਟ ਖੁਲਵਾਉਂਦੇ ਸੀਗੇ ਤੇ ਠੱਗੀ ਮਾਰਨ ਦੀ ਨੀਅਤ ਦੇ ਨਾਲ ਉਹਨਾਂ ਬੈਂਕ ਅਕਾਊਂਟਸ ਦੇ ਵਿੱਚ ਤੇ ਵਿਦੇਸ਼ੋਂ ਜਿਹੜਾ ਹੈਗੇ ਆ ਉਹ ਇਹ ਆਨਲਾਈਨ ਜਿਹੜੀ ਹੈਗੀ ਆ ਉਹ ਟ੍ਰਾਂਜੈਕਸ਼ਨ ਕਰਦੇ ਸੀਗੇ ਤੇ ਲੋਕਾਂ ਦੇ ਨਾਲ ਧੋਖਾਧੜੀ ਕਰਦੇ ਸੀਗੇ। ਤੋ ਇਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਆ ਮੁੱਖ ਅਫਸਰ ਥਾਣਾ ਵੱਲੋਂ FIR number 58 ਮਿਤੀ ਕੱਲ੍ਹ ਜਿਹੜੀ ਹੈਗੀ ਆ 11/4/23 ਨੂੰ ਦਰਜ ਕੀਤੀ ਗਈ ਸੀ ਰਾਮਾ ਬਾਰਾਦਰੀ ਥਾਣੇ ਦੇ ਵਿੱਚ। ਤੋ ਇਹ ਜਿਹੜੇ ਬੇਸਿਕਲੀ ਤਿੰਨੋਂ ਹੀ ਮੁਲਜ਼ਮ ਸੀਗੇ, ਇਹ M1 hotel ਜਿਹੜਾ ਹੈਗਾ ਵਾ ਸਾਡੇ ਜਲੰਧਰ ਸ਼ਹਿਰ ਦੇ ਵਿੱਚ, ਉੱਥੇ ਇਹ ਬੈਠ ਕੇ ਇੱਕ ਕਮਰੇ ਦੇ ਵਿੱਚ ਇਹ ਸਾਰਾ ਕੁਝ ਇਹ ਕਰਦੇ ਸੀਗੇ ਔਰ ਉਸ ਕਮਰੇ ਵਿੱਚ ਜਦੋਂ ਰੇਡ ਕੀਤਾ ਗਿਆ ਤਾਂ ਇਹਨਾਂ ਤਿੰਨਾਂ ਨੂੰ ਮੁੱਖ ਅਫਸਰ ਥਾਣਾ ਵੱਲੋਂ ਆਪਣੀ ਪੁਲਿਸ ਪਾਰਟੀ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਤੋ ਦੌਰਾਨੇ ਸਰਚ ਜਿਹੜੀ ਹੈਗੀ ਆ ਇਹਨਾਂ ਦੇ ਪਾਸੋਂ ਕੁੱਲ 24 ਲੱਖ ਰੁਪਏ ਦੀ ਜਿਹੜੀ ਭਾਰਤੀ ਕਰੰਸੀ ਹੈਗੀ ਸੀ ਉਹ ਬਰਾਮਦ ਹੋਈ ਸੀਗੀ। ਉਸ ਤੋਂ ਇਲਾਵਾ ਵੱਖ-ਵੱਖ ਕੰਪਨੀਆਂ ਦੇ ਜਿਹੜੇ ਹੈਗੇ ਨੇ 14 ਮੋਬਾਈਲ ਫੋਨ ਬਰਾਮਦ ਹੋਏ ਹੈਗੇ ਨੇ, ਇੱਕ ਲੈਪਟਾਪ ਜਿਹੜਾ ਹੈਗਾ ਮਾਰਕਾ HP ਬਰਾਮਦ ਹੋਇਆ ਹੈਗਾ ਔਰ ਵੱਖ-ਵੱਖ ਬੈਂਕਾਂ ਦੀਆਂ ਜਿਹੜੀਆਂ ਲੋਕਾਂ ਦੇ ਖੁਲਵਾਏ ਹੋਏ ਖਾਤੇ ਸੀਗੇ, ਉਹਨਾਂ ਦੀਆਂ ਜਿਹੜੇ ਬੈਂਕ ਦੀਆਂ ਕਾਪੀਆਂ ਹੈਗੀਆਂ ਨੇ ਉਹ ਬਰਾਮਦ ਹੋਈਆਂ ਨੇ ਔਰ ਕਰੀਬ 43 ਦੇ ਕਰੀਬ ਜਿਹੜੇ ਹੈਗੇ ਨੇ ਇਹਨਾਂ ਕੋਲੋਂ ATM ਜਿਹੜੇ ਹੈਗੇ ਨੇ ਉਹ ਬਰਾਮਦ ਹੋ ਗਏ ਨੇ। ਤੋ ਇਹਨਾਂ ਨੂੰ ਜਿਹੜਾ ਹੈ ਕੱਲ੍ਹ ਇਸ ਮੁਕੱਦਮੇ ਦੇ ਵਿੱਚ ਅਸੀਂ ਗ੍ਰਿਫਤਾਰ ਕਰ ਲਿਆ ਸੀਗਾ। ਅੱਜ ਅਸੀਂ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਜਿਹੜਾ ਹੈਗਾ 3 ਦਿਨ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ ਹੈਗਾ, ਜਿਨ੍ਹਾਂ ਤੋਂ ਅਸੀਂ ਅੱਗੇ ਪੁੱਛਗਿੱਛ ਜਿਹੜੀ ਹੈਗੀ ਹੈ ਕਰਾਂਗੇ ਕਿ ਇਹਨਾਂ ਨੇ ਹੋਰ ਕਿੰਨੇ ਕੁ ਲੋਕਾਂ ਨੂੰ ਠੱਗੀ ਮਾਰੀ ਹੈ।